ਕਿਵੇਂ ਪਿੰਡੀ ਵਾਲੇ?
ਬਹੁਤ ਵਧੀਆ।
ਵੀ ਸਾਈਕਲ ਕਿਵੇਂ ਸ਼ੂਟ ਦੇ ਸਾਈਕਲ ਹੀ ਤੇ ਆਇਆ ਕਰੀਏ। ਹੋਰ ਆਹ ਦਮ ਦੇਖ ਲੈ ਕਿਵੇਂ ਚੜ ਰਿਹਾ ਹਨਾ ਦੋਨਾਂ ਦਾ। ਦੋਨੇ ਬਾਈ ਸਾਈਕਲੀਆਂ ਤੇ ਲੈ ਲਿਆ ਪੰਗਾ।
ਹਾਂ
ਦਮ ਕੱਢ ਗਿਆ। ਦਮ ਨੇ ਤੇ ਓਹੋ। ਆਏ ਉਰੀ ਫੜਾ ਦੇਣੇ ਇਹਨਾਂ ਨੂੰ ਤੁਰ ਕੇ ਚੱਲਦੇ ਆ। ਨਾਲੇ ਨਾਕਾ ਲਾਈ ਖੜੇ ਨੇ ਚੋਬਰ ਦੇਖੋ।
ਨਾਕਾ ਲਾਈ ਖੜੇ ਨੇ।
ਕਹਿੰਦੇ ਸਾਡੀਆਂ ਸਾਈਕਲੀਆਂ ਲੈ ਕੇ ਫਰਾਰ ਹੋ ਗਏ। ਪਰਾਂ ਕਰ ਲੋ।
ਕਤੂਰੇ ਕਤੂਰੇ
ਕਤੂਰੇ ਨੇ ਲਓ ਫੜੋ।
ਉਹ ਫੜ
ਓਹੋ ਲਓ
ਲਓ ਜੀ ਸਾਈਕਲ
ਇੱਥੇ ਛੋਟੇ ਛੋਟੇ ਕਤੂਰੇ ਨੇ।
ਜੀ। ਆ ਫੜੋ।
ਕਿੱਥੇ ਹੋਏ
ਇੱਥੇ ਹਾਂ ਛੋਟੇ ਛੋਟੇ
ਇੰਸਟਾਗ੍ਰਾਮ ਤੇ ਲਾਉਣਾ ਮੈਨੇ ਰਿਕੁਐਸਟ ਭੇਜੀ ਸੀ ਤੈਨੂੰ ਅੱਜ ਨਾ
ਹਾਂ ਮੈਂ ਦੇਖਿਆ ਕੁੱਤੀ ਤਾਂ ਨਹੀਂ ਹੈਗੀ ਓਏ।
ਕੁੱਤੀ ਦੇਖ ਲਾ।
ਬੱਟ ਬੋਲੋ ਤੇ ਨਾ।
ਆ
ਪੈਟ ਬੋਲੋ ਬੜਾ ਨਾ ਦਿਓ ਕਿਤੇ ਹੋਰ ਨਾ।
ਆ ਦੇਖਾ
ਕੁੱਤਾ ਬੱਲੋ ਤਾਂ ਹੁਣ ਲੋਕ ਪਾ ਲੈਂਦਾ।
ਆ ਦੇਖ ਲਓ।
ਉਹ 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 ਦੇਖੋ ਉਹ ਦਿਖ
ਆ ਦੇਖ ਲਓ।
ਆ ਕਾਲਾ ਵੀ ਇੱਕ।
ਕੁੱਤਾ ਓਏ ਇਹ।
ਕੁੱਤਾ ਹੈ।
ਕਾਲਾ ਵੀ ਹੈ।
ਉਹ ਕੁੱਤੀ ਦੇਖੋ ਓਏ।
ਕੁੱਤੀ ਦੇਖ ਲਿਓ ਕਿਤੇ ਆ ਕੇ ਵਰਕਾ ਭਰ ਲੈ।
ਕੁੱਤੀ ਤਾਂ ਹੋ ਰਹੀ
ਕਿਤੇ ਆ ਕੇ ਵਰਕਾ ਭਰ ਲੈ। ਆ ਕਿੰਨਾ ਸੋਹਣਾ ਯਾਰ।
ਕਾਲਾ ਉਹ ਕਿੰਨਾ ਸੋਹਣਾ ਓਏ।
ਹੂੰ
ਕੜਾਈ
ਓਏ ਓਏ ਉਹ ਮਾਰਨਾ ਦੇ ਇੱਧਰ।
ਓਏ ਵਿੱਚ ਦਾ ਠੰਡਾ ਹੈ ਪੁੱਤ ਠੰਡਾ ਢੱਕ ਦੋ ਇਹਨੂੰ।
ਵਿੱਚ ਧਰ ਦੇ ਪੁੱਤ ਠੰਡ ਪਰਾਲੀ ਨਾਲ ਢੱਕ ਦੋ।
ਬਰੇ ਕੁੱਤੀ ਬੱਚੀ ਵੜੀ
ਆਪੇ ਕੱਢ ਲੂਗੀ ਸੈੱਟ ਕਰ ਲੂਗੀ ਉਹ।
ਵੀਰੇ ਸਾਈਕਲ ਸਾਈਡ ਹੋ ਸੀ ਸਾਈਕਲ ਹੀ ਖਿੱਚਣੀ ਆ ਬਸ ਹੁਣ ਤਾਂ ਚੱਲਦੀ ਆ।
ਹੋਰ ਸੁਣਾ ਬਾਈ।
ਹੋਰ ਵਧੀਆ ਯਾਰ ਇੱਕ ਹੁਣ ਉਰੇ ਮਿਲ ਗਿਆ ਸਾਨੂੰ ਕਤੂਰੇ ਤੇ ਹਾਂ
ਆਲਾ ਵੀਰੇ ਪੋਸਟਰ
ਓਏ
ਅਸੀਂ ਇੱਥੇ ਹੁਣ ਆਵਾਂਗੇ ਕੁਛ ਪਾ ਕੇ ਜਾਵਾਂਗੇ।
ਪਾ ਕੇ ਜਾਵਾਂਗੇ।
ਲੈ ਤੂੰ ਤੇ ਸਾਈਕਲ ਹੀ ਚਲਾ ਲੈ ਵੀਰੇ
ਹੈ ਹੈ ਤੂੰ ਤੇ।
ਨਾ ਬਸ ਵੀਰੇ।
ਓਏ ਚੰਗਾ ਐ ਦੱਸੋ ਓਏ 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 ਹੌਲੀ। ਓਏ ਐ ਦੱਸੋ ਇਹ ਆ ਕੌਣ ਆ?
ਕੁੱਤਾ
ਕਿੰਨਾ ਕੁ ਪਿਆਰ ਕਰਦੇ ਹੋ ਇਹਨੂੰ?
ਬੱਲਾ
ਫੁੱਲ ਕਰਦੇ ਹੋ?
ਫੱਲਾ
ਫੁੱਲ? ਕਾਟੋ ਫੁੱਲਾਂ ਤੇ।
ਅਰ ਜਾ ਓਏ ਆਂਦੇ ਆ।
ਹੈ? ਤੈਂ ਵੀ ਆਉਣਾ?
ਤੂੰ ਤੇ ਵੀ ਡੋਲ ਕੇ ਆ ਗਈ।
ਲੈ ਤੂੰ ਤੈਨੂੰ ਮਿਲ ਲਾ।
ਆਏ ਹਾਏ
ਆ ਜਾ।
ਪੜ੍ਹਾਈ ਬਾਰੇ ਪੁੱਛੂ ਤੂੰ ਪਿੰ- ਪਿੰਡੀ ਵਾਲੇ ਨੂੰ ਸਵਾਲ ਪੁੱਛੀ ਸਾਇੰਸ ਵਾਲੀ।
ਬਹੁਤ ਆਉਂਦੇ ਨੇ ਇਹਨਾਂ ਨੂੰ ਤਾਂ।
ਨਾ ਸਾਇੰਸ ਵਾਲੇ ਪੁੱਛਦਾ ਸਹੀ।
ਹੈ ਨਾ ਓਏ ਬਾਹਰ ਜੋ ਟਿਊਸ਼ਨ ਪਾ ਕੇ ਸਾਰੇ
ਹਲੇ ਟਿਊਸ਼ਨ ਜਾਣਾ ਹੈ। ਜਾਣਾ ਕਾ
ਮੈਂ ਨਹੀਂ ਆਂਦਾ ਆਪਾਂ ਮੈਂ ਆਂਦਾ ਨਹੀਂ ਅਰੇ ਆਪਾਂ ਕਿਹੜਾ
ਕਿਉਂ?
ਅਸੀਂ ਕਿਹੜਾ ਲੱਗਿਆ ਹੋਇਆ
ਲੱਗੇ ਹੋਏ ਆ ਕੀ ਗੱਲ ਹੈ ਤੂੰ
ਫਿਰ ਲੱਗ ਜਾ।
ਅਸੀਂ
ਆਇਆ ਓਏ
ਹੈ
ਜਿੱਥੇ ਤੂੰ ਲੱਗਿਆ ਹੋਇਆ ਅਸੀਂ ਉੱਥੇ ਹੁੰਦੇ ਸੀ ਪਹਿਲਾਂ।
ਚੰਗਾ ਜੀ ਬਈ ਓਕੇ ਲਵ you ਵੀਰੇ।
ਲੱਭ ਜੂ ਕੌਣ ਲ-
ਤੂੰ ਇੰਨਾ ਗੋਰਾ ਕਾ ਤੂੰ ਓਏ?
ਮੈਨੂੰ ਕੀ ਪਤਾ ਯਾਰ।
ਹੈ
ਮੈਨੂੰ ਕੀ ਪਤਾ
ਕਿਹਦਾ ਮੈਨੂੰ ਕੀ ਪਤਾ
ਪਤਾ ਤਾਂ ਤੈਨੂੰ ਹੋਊਗਾ।
ਪਤਾ ਤਾਂ ਸਾਰਾ ਕੁਝ ਦੱਸਦਾ ਨਹੀਂ ਜਾਣ ਕੇ। ਆਪਦੀ ਸਿਹਤ ਦਾ ਰਾਜ ਨਹੀਂ ਦੱਸਦਾ ਇਹ।
ਕੀ ਖਾਣਾ ਹੁਣ ਤੂੰ ਤੜਕੇ?
ਹੈ ਦੁੱਧ ਪੀਣਾ ਮੈਂ।
ਕੀ ਖਾਣਾ? ਦੁੱਧ ਹੀ ਬਸ
ਮਿੱਠੀਆਂ ਸੇਵੀਆਂ।
ਦੁੱਧ ਦਹੀਂ
ਕੱਲੇ ਦੁੱਧ ਦੁੱਧ ਦੀਆਂ।
ਹੂੰ
ਦੁੱਧ ਦਹੀਂ
ਕੱਲੇ ਦੁੱਧ ਦੁੱਧ ਦੀ ਆ ਗਈ ਬਾਈ ਫਿਰ ਤਾਂ ਜੇਬ ਚ।
ਕੀ ਆਊ ਓਏ?
ਪੋਸਟਰ
ਉਹ ਤੁਹਾਡੀ ਆਹ
ਪੋਸਟਰ
ਉਹ ਤੁਹਾਡੀ ਇੰਨੇ ਓਏ।
ਓਏ ਹੁਣ ਤਾਂ ਵੋਟਾਂ ਲੰਘ ਗਈਆਂ।
ਚੇਪਨ ਵਾਲੇ ਨੇ।
ਆਓ ਦੇਖ ਇੱਧਰ।
ਆ ਫੜੇ ਪਏ
ਇਹ ਕੌਣ ਕਿਵੇਂ ਓਏ?
ਨਾਲੇ ਨਹੀਂ ਤਾਂ
ਤਰੋਂ
ਤੇਰਾ
ਧਰੋਂ
ਇਹਦਾ ਫਿਰ ਤੂੰ ਵੋਟਾਂ ਤਾਂ ਲੰਘ ਗਈਆਂ
ਕੋਈ ਨਾ ਆ ਤਾਂ ਲੋਕਾਂ ਦੇ ਪਿੱਛੇ ਲਾ ਦਿੰਨਾ ਜਿਹੜਾ ਹੁੰਦਾ
ਕੋਈ ਨਾ ਦੁਬਾਰਾ
ਆਹ ਚੌੜ ਚ ਠੀਕ ਆ
ਇਹਦਾ ਚੌੜ ਕਰਦੇ ਨੇ ਚੋਬਰ।
ਇਹਦੇ ਪਿੱਛੇ ਉਹ ਹੈਗੇ ਚਿੱਪ ਜੀ ਹੈ
ਹਾਂ।
ਇਹ ਇਹ ਲੈਂਦੇ ਨੇ ਨਜ਼ਾਰੇ।
ਚਲੋ ਕੱਲੇ ਕੱਲੇ ਘਰੇ ਲਾ ਕੇ ਆਈ ਇੱਥੇ ਲਾ ਦਿੰਦੇ ਨੇ
ਲਾ ਦੋ ਲਾ ਦੋ ਲਾ ਦੇ। ਲੈ ਲਾ ਦੇ। ਕੌਲੇ ਤੇ ਜੇਬ ਦੇ।
ਵੋਟਾਂ ਲੰਘ ਗਈਆਂ ਜੀ ਕੋਈ ਪਾਰਟੀ ਦਾ ਪ੍ਰਚਾਰ ਨਹੀਂ ਚੌੜ ਚਲਾ ਰਿਹਾ
ਕਿਤੇ ਦੂਜੇ ਲੋਟ ਲੈ ਜਾਓ ਵੀ ਹਾਂ ਵੀ ਪਾਰਟੀ ਦਾ ਪਤਾ ਨਹੀਂ ਸਪੋਰਟ ਕਰ ਰਹੇ ਨੇ।
ਅਸੀਂ ਪਾਥੀ ਦੀ ਵੀ ਲਾ ਦਿੰਦੇ ਆ।
ਅਸੀਂ ਕੋਈ ਨਹੀਂ ਜੀ
ਕਿਸੇ ਪਾਰਟੀ ਦੇ ਨਹੀਂ ਹੈਗੇ ਬਾਈ।
ਅਸੀਂ।